ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਚਲੋ, ਹਰ ਰੋਜ਼ ਛੋਟੀਆਂ-ਛੋਟੀਆਂ ਗੱਲਾਂ ਕਰਦੇ ਹਾਂ ਆਪਾਂ। ਛੋਟੀਆਂ ਗੱਲਾਂ ਵੱਡੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ। ਗੱਲ ਇਹ ਆ ਕਿ ਜੋ ਅਸੀਂ ਸੁਣਦੇ ਹਾਂ, ਜੋ ਅਸੀਂ ਕਰਦੇ ਹਾਂ, ਕੀ ਅਸੀਂ ਉਸ ਨੂੰ ਅਪਣਾਉਂਦੇ ਵੀ ਹਾਂ? ਸਭ ਨੂੰ ਪਤਾ ਹੈ ਮੇਨ ਗੱਲ ਕਿ ਮੋਬਾਇਲ ਯੂਜ਼ ਜ਼ਿਆਦਾ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਅਸੀਂ ਸਾਰਾ ਦਿਨ ਉਸ ਦੀ ਸਕਰੀਨ ਲਾ ਕੇ ਉਂਗਲੀਆਂ ਮਾਰਦੇ ਰਹਿੰਦੇ ਹਾਂ। ਠੀਕ ਆ, ਉੱਪਰ 'ਚ ਹੀ ਸਭ ਨੂੰ ਪਤਾ ਹੈ ਕਿ ਪਰਮਾਤਮਾ ਸਭ ਦੇ ਅੰਦਰ ਹੈ, ਪਰ ਫਿਰ ਵੀ ਅਸੀਂ ਉਸ ਨੂੰ ਥਾਂ ਥਾਂ 'ਤੇ ਲੱਭਦੇ ਰਹਿੰਦੇ ਹਾਂ। ਸਭ ਨੂੰ ਪਤਾ ਹੈ ਉਹਦੇ ਲਈ ਕੀ ਗਲਤ ਤੇ ਕੀ ਸਹੀ ਹੈ, ਫਿਰ ਵੀ ਸਾਨੂੰ ਸਵਾਦ ਆਉਂਦਾ ਹੈ ਜਦੋਂ ਕੋਈ ਦੂਜਾ ਸਾਡੀਆਂ ਗਲਤੀਆਂ ਜਾਂ ਸਾਡੀ ਪ੍ਰਸ਼ੰਸਾ ਕਰਦਾ ਹੈ। ਗਲਤੀਆਂ ਦੇ ਵਿੱਚ ਅਸੀਂ ਮਾਯੂਸ ਤੇ ਪ੍ਰਸ਼ੰਸਾ ਦੇ ਵਿੱਚ ਅਸੀਂ ਖਿੜ ਜਾਂਦੇ ਹਾਂ। ਪਰ ਕੀ ਕਿਸੇ ਤੋਂ ਸੁਣਨ ਦੀ ਜ਼ਰੂਰਤ ਹੈ ਕਿ ਅਸੀਂ ਕੀ ਹਾਂ? ਬਸ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕੀ ਹਾਂ। ਚੰਗੀ ਲੱਗਦੀ ਹੈ ਪ੍ਰਸ਼ੰਸਾ ਸੁਣਨੀ? ਬਿਲਕੁਲ। ਆਪਾਂ ਇੱਕ ਦਿਨ ਗੱਲ ਕੀਤੀ ਸੀ ਕਿ ਥੋੜ੍ਹੀ ਬਹੁਤੀ ਪ੍ਰਸ਼ੰਸਾ ਕਰ ਦੇਣੀ ਚਾਹੀਦੀ ਆ, ਬੰਦੇ ਦਾ ਮਨ ਤੇ ਚਿਹਰਾ ਖਿੜ ਜਾਂਦਾ ਹੈ ਜੋ ਤੁਹਾਡੇ ਲਈ ਮਿਹਨਤ ਕਰ ਰਿਹਾ। ਜਿੱਦਾਂ ਜੇ ਕੋਈ ਤੁਹਾਡੇ ਘਰ 'ਚ ਕੰਮ ਕਰਦਾ ਏ ਜਾਂ ਵੈਸੇ ਕੋਈ ਤੁਸੀਂ ਮੰਨ ਲਓ ਕਿ ਤੁਹਾਡੀ ਦੁਕਾਨ 'ਤੇ ਕੋਈ ਲੱਗਿਆ ਹੋਇਆ ਏ, ਤਾਂ ਲੇਬਰ ਦਾ ਕੋਈ ਕੰਮ ਕਰਦਾ, ਤਾਂ ਉਸਨੂੰ ਕਦੇ-ਕਦੇ ਕਹਿ ਦੇਣਾ ਕਿ ਲੈ ਬਾਈ, ਤੂੰ ਤਾਂ ਬਹੁਤ ਵਧੀਆ, ਤੂੰ ਸਾਡਾ ਘਰ ਸਾਂਭਿਆ ਹੋਇਆ ਏ, ਤੇਰੇ ਨਾਲ ਸਾਡੀ ਹੁਣ ਅਟੈਚਮੈਂਟ ਹੈ, ਤੂੰ ਬਹੁਤ ਵਧੀਆ ਕੰਮ ਕਰਦੀ ਹੈ ਜਾਂ ਸਫਾਈ ਦਾ ਬਹੁਤ ਵਧੀਆ ਕਰਦੇ ਹੈ ਨਾ। ਤਾਂ ਕਹਿਣ ਨਾਲ ਦੇਖੋ ਅਗਲੇ ਦਾ ਚਿਹਰਾ ਖਿੜ ਜਾਂਦਾ। ਕੋਈ ਦੁਕਾਨ 'ਤੇ ਕੰਮ ਕਰਦਾ, ਅਗਲੇ ਨੂੰ ਕਹੇ ਭਾਈ ਸਾਡਾ ਇਹ ਬਹੁਤ ਮਿਹਨਤੀ ਹੈ, ਇਹ ਸਾਡੇ ਨਾਲ ਜਦੋਂ ਦਾ ਜੁੜਿਆ ਸਾਡੇ ਨਾਲ ਬਹੁਤ ਅੱਛਾ ਹੋ ਗਿਆ। ਹੋਇਆ ਜਾਂ ਨਹੀਂ ਹੋਇਆ ਇਹ ਤੁਹਾਨੂੰ ਪਤਾ ਹੈ, ਪਰ ਉਸ ਨੂੰ ਇੱਕ ਕੌਨਫੀਡੈਂਸ ਆ ਗਿਆ ਕਿ ਇਹ ਤਾਂ ਜੀ ਮੇਰਾ ਕਰਦੇ ਬਹੁਤ ਆ ਜਿੱਥੇ ਮੈਂ ਕੰਮ ਕਰਦਾ। ਪੈਸਾ ਤਾਂ ਸਭ ਨੇ ਦੇਣਾ ਹੈ, ਕੰਮ ਵੀ ਸਭ ਨੇ ਹੀ ਲੈਣਾ, ਲਹੂ ਸਭ ਨੇ ਪੀਣਾ ਹੈ, ਕਿਉਂਕਿ ਨੌਕਰੀ ਦਾ ਮਤਲਬ ਹੁੰਦਾ ਏ, ਇੱਕ ਕਹਾਵਤ ਹੈ ਕਿ ਨੌਕਰ ਕੀ ਤੇ ਨਖਰਾ ਕੀ। ਪਰ ਹੁਣ ਕਿਸੇ ਨਾ ਕਿਸੇ ਨੇ ਕੰਮ ਕਿਸੇ ਤਾਂ ਨਾ ਕਿਤੇ ਤਾਂ ਕਰਨਾ ਹੀ ਹੈ, ਹੈ ਨਾ। ਤਾਂ ਅਗਰ ਪਿਆਰ ਨਾਲ ਮੁਹੱਬਤ ਨਾਲ ਉਹ ਟਾਈਮ ਲੰਘਦਾ ਏ ਤਾਂ ਥੋੜ੍ਹਾ ਜ਼ਿਆਦਾ ਵਧੀਆ ਹੋ ਜਾਂਦਾ ਹੈ, ਬਸ ਫਰਕ ਇੰਨਾ ਕੁ ਹੀ ਹੈ, ਹੈ ਨਾ। ਤਾਂ ਕੀ ਹੈ ਕਿ ਆਪਾਂ ਨੂੰ ਬਹੁਤ ਰਹਿੰਦੀ ਹੈ ਜਾਣਕਾਰੀ ਦੂਸਰੇ ਤੋਂ ਲੈਣ ਦੀ ਕਿ ਅਸੀਂ ਕੀ ਚੀਜ਼ ਆ। ਅੱਛਾ, ਕਿਸੇ ਨੂੰ ਪੁੱਛਿਓ ਸਾਡੇ ਬਾਰੇ 5 ਅੱਛੇ ਵਿਚਾਰ ਦੱਸੋ ਤੇ 5 ਸਾਡੇ ਨੈਗੇਟਿਵ ਪੁਆਇੰਟ ਦੱਸੋ। ਜਦੋਂ ਜਿਹੜੇ ਤਾਂ ਤੁਹਾਨੂੰ ਪੋਜ਼ੀਟਿਵ ਪੁਆਇੰਟ ਦੱਸਣੇ ਆ, ਅੱਛਾ ਅੱਛਾ, ਬੜਾ ਖੁਸ਼। ਤੇ ਜੇ ਕੋਈ ਕਿਸੇ ਨੇ ਨੈਗੇਟਿਵ ਬਣਾ, ਅੱਛਾ ਮੇਰੇ 'ਚ ਇਹ ਵੀ ਹੈ, ਵੈਸੇ ਮੈਨੂੰ ਤਾਂ ਲੱਗਦਾ ਨਹੀਂ ਗਾ, ਅੱਛਾ ਮੈਨੂੰ ਤਾਂ ਕਿਹਨੂੰ ਪਤਾ ਲੱਗਦਾ ਹੈ ਕਿ ਮੇਰੀ ਪੀੜ੍ਹੀ ਦੇ ਥੱਲੇ ਕੀ ਆ? ਕੋਈ ਸੋਟਾ ਨਹੀਂ ਮਾਰਦਾ ਆਪਣੀ ਪੀੜ੍ਹੀ ਥੱਲੇ। ਸੁਣਨ ਦੀ ਹਿੰਮਤ, ਜੋ ਇਨਸਾਨ ਆਪਣੀਆਂ ਕਮੀਆਂ ਸੁਣਨ ਦੀ ਹਿੰਮਤ ਰੱਖਦਾ ਹੈ ਨਾ, ਉਹ ਆਪਣੀਆਂ ਖੂਬੀਆਂ ਨੂੰ ਨਿਖਾਰਦਾ ਹੈ, ਆਪਣੀਆਂ ਕਮੀਆਂ ਨੂੰ ਆਪਣੇ 'ਚੋਂ ਦੂਰ ਕਰਕੇ।
ਹੈ ਨਾ? ਸ਼ੀਸ਼ੇ ਤੋਂ ਸਾਨੂੰ ਬਿਲਕੁਲ ਸਾਹਮਣੇ ਤੋਂ ਦਿਖਦਾ ਏ ਤੇ ਸ਼ੀਸ਼ੇ 'ਤੇ ਅਸੀਂ ਆਪਣੇ ਵੱਲ ਨੂੰ ਫੇਸ ਕਰਕੇ, ਕਿਉਂਕਿ ਅਸੀਂ ਆਪਣੀ ਪਿੱਠ ਦੇਖ ਹੀ ਨਹੀਂ ਸਕਦੇ। ਤਾਂ ਜੋ ਤੁਹਾਡੇ ਸ਼ੁਭ ਚਿੰਤਕ ਨੇ, ਉਹਨਾਂ ਤੋਂ ਆਪਣੇ ਬਾਰੇ ਜਾਣਨਾ ਅਗਰ ਹੈ ਤਾਂ ਜ਼ਰੂਰ ਜਾਣੋ, ਪਰ ਇਹ ਨਹੀਂ ਕਿ ਹਰ ਕਿਸੇ ਤੋਂ ਆਪਣੇ ਬਾਰੇ ਚਰਚਾ ਹੀ ਕਰਾਉਂਦੇ ਫਿਰੋ, ਲੈ ਮੈਂ ਤੇ ਬਹੁਤ ਵਧੀਆ, ਲੈ ਮੈਂ ਤੇ ਬਹੁਤ ਵਧੀਆ, ਲੈ ਮੈਂ ਤੇ ਬਹੁਤ ਵਧੀਆ। ਤੇ ਵਧੀਆ ਅਸੀਂ ਘਟੀਆ, ਚਾਹੇ ਜਿਹੇ ਜਿਹੇ ਮਰਜ਼ੀ, ਅਸੀਂ ਆਪਣੇ ਕਰਮ ਆਪਣੀ ਕਿਸਮਤ ਦੇ ਆਪ ਤਾਬੇਦਾਰ ਹਾਂ, ਠੀਕ ਆ? ਕਿਉਂਕਿ ਕਹਿੰਦੇ ਕਰਮ ਤੋਂ ਵੱਡਾ ਕੋਈ ਧਰਮ ਹੀ ਨਹੀਂ ਹੈ। ਕਰਮ ਹੀ ਤੁਹਾਡਾ ਧਰਮ ਡਿਸਾਈਡ ਕਰਦਾ, ਸੱਚਾਈ ਹੈ। ਜਿੱਦਾਂ ਦਾ ਤੁਸੀਂ ਕੰਮ ਕਰਮ ਕਰਦੇ ਹੋ, ਉਸ ਦੇ ਨਾਲ, ਜਿਸ ਦੇ ਨਾਲ ਤੁਹਾਡੀ ਰੋਟੀ ਚੱਲਦੀ ਹੈ, ਤੁਹਾਡਾ ਮਨ ਚੱਲਦਾ, ਤੁਹਾਡਾ ਦਿਮਾਗ ਚੱਲਦਾ, ਤੁਹਾਡੀ ਇੰਟਿਊਸ਼ਨ ਤੇ ਤੁਹਾਡਾ ਵਿਸ਼ਵਾਸ ਚੱਲਦਾ ਏ, ਉੱਥੇ ਹੀ ਹਰ ਚੀਜ਼ ਆ ਕੇ ਪੱਕੀ ਹੋ ਜਾਂਦੀ ਹੈ। ਕਹਿਣ ਨੂੰ, ਦਿਖਾਵੇ ਨੂੰ ਜੋ ਮਰਜ਼ੀ ਕਰੀ ਜਾਓ, ਪਰ ਅਸਲ ਦੇ ਵਿੱਚ ਹੀ ਤੁਹਾਡੀ ਨੀਅਤ ਤੁਹਾਨੂੰ ਫਲ ਦਿੰਦੀ ਆ, ਠੀਕ ਹੈ ਨਾ? ਚਲੋ ਆਪਾਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ ਕਿ ਜੋ ਮੌਸਮ ਹੈ ਹੁਣ ਥੋੜ੍ਹਾ ਅੱਛਾ ਹੋ ਰਿਹਾ ਹੈ, ਪੇੜ ਪੌਦੇ ਲੱਗ ਰਹੇ ਆ, ਤਾਂ ਜ਼ਰੂਰ ਜ਼ਰੂਰ ਪੇੜ ਲਗਾਓ, ਜ਼ਰੂਰ ਲਗਾਓ ਔਰ ਉਸ ਨੂੰ ਵੱਡਾ ਹੁੰਦੇ ਦੇਖੋ। ਜਦੋਂ ਤੱਕ ਤੁਹਾਡੀ ਕੱਦ ਜਿੱਡਾ ਨਹੀਂ ਹੋ ਜਾਂਦਾ, ਜੇ ਕੋਈ ਬੱਚਾ ਵੀ ਲਗਾ ਰਿਹਾ ਉਹਦੇ ਨਾਲ ਨਾਲ ਹੀ ਵਧੇਗਾ, ਜੇ ਕੋਈ ਬੜੇ ਵੀ ਲਗਾ ਰਿਹਾ ਤਾਂ ਦੇਖੋ ਉਸ ਦੀ ਦੇਖਭਾਲ ਵੀ ਕਰੋ। ਅਗਰ ਤੁਹਾਨੂੰ ਲੱਗਦਾ ਕਿਸੇ ਵਜ੍ਹਾ ਦੇ ਨਾਲ ਉਹ ਪੇੜ ਪੱਟਤਾ, ਕਿਸੇ ਨੇ ਤੋੜਤਾ, ਕਿਸੇ ਕਿਤੇ ਗਿਰ ਗਿਆ, ਉਸੇ ਜਗ੍ਹਾ 'ਤੇ ਦੁਬਾਰਾ ਲਗਾਓ। ਵਾਰ-ਵਾਰ ਲਗਾਉਂਦੇ ਰਹੋ ਜਦੋਂ ਤੱਕ ਵਾਰ-ਵਾਰ ਕੋਈ ਪੱਟਦਾ ਰਹੇ। ਅਸੀਂ ਆਪਣਾ ਕਰਮ ਕਰਦੇ ਰਹਿਣਾ ਹੈ, ਕੋਈ ਸਾਨੂੰ ਸ਼ਾਬਾਸ਼ ਦਵੇ ਨਾ ਦਵੇ, ਸਾਨੂੰ ਪਤਾ ਹੈ ਅਸੀਂ ਕੀ ਕਰ ਰਹੇ ਹਾਂ, ਸਾਨੂੰ ਪਤਾ ਹੈ ਅਸੀਂ ਕਿਹਦੇ ਲਈ ਕਰ ਰਹੇ ਹਾਂ, ਸਾਨੂੰ ਪਤਾ ਹੈ ਅਸੀਂ ਕੁਦਰਤ ਨਾਲ ਜੁੜ ਰਹੇ ਹਾਂ। ਅਤੇ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ? ਕੁਦਰਤ ਨਾਲ ਜੁੜਨਾ, ਕਿਉਂਕਿ ਕੁਦਰਤ ਦੀ ਗੋਦ ਵਿੱਚ ਹੀ ਅਸੀਂ ਆਪਣੇ ਜੋ ਪੰਜ ਤੱਤਵ ਸਰੀਰ ਬਣਿਆ, ਜਾਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਹਵਾ ਆਉਣੀ ਹੈ, ਮਿੱਟੀ ਦੇ ਉੱਤੇ ਅਸੀਂ ਧਰਤੀ 'ਤੇ ਰਹਿੰਦੇ ਹਾਂ, ਤੁਰਦੇ ਹਾਂ, ਇਸ ਮਿੱਟੀ 'ਚ ਹੀ ਚੀਜ਼ਾਂ ਉੱਗਦੀਆਂ ਨੇ, ਹੈ ਨਾ? ਫਲ ਫਰੂਟ ਦਿੰਦੀ ਹੈ ਧਰਤੀ ਸਾਨੂੰ, ਪਾਣੀ ਵੀ ਇਸ ਧਰਤੀ 'ਤੇ ਉੱਤੋਂ ਗਿਰ ਕੇ ਮੂੰਹ ਕਰਕੇ ਥੋੜ੍ਹਾ ਅਸੀਂ ਪੀਂਦੇ ਹਾਂ, ਹੈ ਨਾ? ਤਾਂ ਜੋ ਸਾਨੂੰ ਚੀਜ਼ਾਂ ਇਸ ਧਰਤੀ ਤੋਂ ਮਿਲਦੀਆਂ ਨੇ, ਜੋ ਸਾਨੂੰ ਜ਼ਿੰਦਗੀ ਵਿੱਚ ਜਿਉਣ ਲਈ ਜ਼ਰੂਰੀ ਨੇ, ਤਾਂ ਉਹ ਜ਼ਰੂਰ ਕਰਨੀਆਂ ਨੇ। ਚੰਗਾ, ਸਭ ਨੇ ਪੇੜ ਇੱਕ ਜ਼ਰੂਰ ਲਗਾਉਣਾ, ਕੋਈ ਪੇੜ ਲਗਾਓ, ਇਹ ਨਹੀਂ ਮੈਨੇ ਨਿੰਮ ਲਾਈਏ ਜੀ, ਟਾਹਲੀ ਲਾਈਏ ਜੀ, ਕਿੱਕਰ ਲਾਈਏ ਜੀ, ਬੇਰੀ ਲਾਈਏ ਕਿ ਅਮਰੂਦ ਲਾਈਏ, ਜੋ ਮਰਜ਼ੀ ਲਾਓ। ਪੇੜ ਬੁੱਧ ਦੇ ਕਾਰਕ ਹੁੰਦੇ ਆ। ਬੁੱਧ ਕਿਤੇ ਵੀ ਬੈਠਾ ਹੋਵੇ ਪੇੜ ਲਗਾਉਣ ਨਾਲ ਸ਼ੁਭ ਫਲ ਦੇ ਜਾਂਦਾ। ਪਰ ਜਿਨ੍ਹਾਂ ਦੇ ਬ੍ਰਹਿਸਪਤ 8 ਹੋਵੇ, ਕਿਸੇ ਨੂੰ ਮਾੜੀ ਮੋਟੀ ਜਿਹੀ ਵੀ ਜਾਣਕਾਰੀ ਹੈ ਕਿ ਉਹਦੇ ਬ੍ਰਹਿਸਪਤ ਕਿੱਥੇ ਆ ਜਾਂ ਬ੍ਰਹਿਸਪਤ ਥੋੜ੍ਹੀ ਪਰੇਸ਼ਾਨੀ ਦੇ ਰਿਹਾ, ਤਾਂ ਉਸਨੂੰ ਪਿੱਪਲ ਲਾਉਣਾ ਚਾਹੀਦਾ। ਪਿੱਪਲ ਸ਼ਨੀ ਤੇ ਬ੍ਰਹਿਸਪਤ ਨੂੰ ਸ਼ੁਭ ਕਰ ਦਿੰਦਾ। ਕਿਸੇ ਨੇ ਤੁਹਾਨੂੰ ਵਹਿਮ ਪਾਇਆ ਹੋਇਆ ਕਿ ਤੁਹਾਡਾ ਜੀ ਸ਼ਨੀ ਸ਼ੁਭ ਨਹੀਂ ਹੈ, ਤਾਂ ਪਿੱਪਲ ਲਾਓ, ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਉਸ ਪਿੱਪਲ 'ਤੇ ਪਾਓ, ਜਿੰਨੇ ਪੰਛੀ ਉੱਥੇ ਆ ਕੇ ਬੈਠਣਗੇ ਬੁੱਧ ਤੇ ਸ਼ਨੀ ਦੋਨੋਂ ਸ਼ੁਭ ਹੋ ਜਾਣਗੇ। ਲੌਜੀਕ ਹੈ, ਐਵੇਂ ਥੋੜ੍ਹਾ ਹੀ ਹੈ ਬਿਨਾਂ ਸਿਰ ਪੈਰ ਤੋਂ। ਆਹ ਨੰਬਰ ਲੈ ਲਓ, ਇਹਦੇ ਨਾਲ ਆਹ ਹੋ ਜਾਣਾ ਹੈ, ਬਸ ਹੁਣ ਵਰਖਾ ਹੋਣ ਵਾਲੀ ਹੈ। ਆਹ ਮੰਤਰ ਪੜ੍ਹੋ ਜੀ, ਤੁਸੀਂ ਬੜੇ ਅਮੀਰ ਹੋਣ ਵਾਲੇ ਹੋ। ਮੰਤਰ ਪੜ੍ਹਨ ਨਾਲ, ਕੋਈ ਚੀਜ਼ ਕਰਨ ਨਾਲ ਕੋਈ ਅਮੀਰ ਹੁੰਦਾ ਹੁੰਦਾ ਤਾਂ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਨਾਂ ਭਾਰਤ ਦਾ ਹੋਣਾ ਸੀ।
ਮੰਤਰ ਸਾਨੂੰ ਐਨਰਜੀ ਦਿੰਦੇ ਆ, ਪਰ ਉਹ ਐਨਰਜੀ ਤੁਸੀਂ ਆਪਣੇ ਲਈ ਜੋ ਪੜ੍ਹਦਾ ਹੈ, ਸੁਣਦਾ ਹੈ, ਉਸ ਦੀ ਐਨਰਜੀ ਲੈਂਦਾ ਹੈ ਤਾਂ ਤੁਹਾਡੇ ਅੰਦਰੂਨੀ ਬਲ ਨੂੰ ਵਧਾਉਂਦੇ ਆ, ਨਾ ਕਿ ਛੱਪੜ ਪਾੜਦੇ। ਓਕੇ ਆ, ਲੌਜਿਕ ਨਾਲ ਸੁਣਦੇ ਹੋ ਤਾਂ ਲੌਜਿਕ ਨਾਲ ਸਮਝੋ। ਕਿਸੇ ਨੇ ਕਿਹਾ ਕਿ ਅੱਖਾਂ ਦੀ ਰੋਸ਼ਨੀ, ਮਨ ਮਾਯੂਸ ਹੋ ਜਾਂਦਾ, ਅੱਖਾਂ ਦੀ ਰੋਸ਼ਨੀ ਬਹੁਤ ਹੀ ਘੱਟ ਹੈ, ਬਹੁਤ ਪਰੇਸ਼ਾਨ ਆ ਜੀ। ਹਰ ਰੋਜ਼ ਵੀਡੀਓ ਕਹਿੰਦੇ ਇਸੇ ਉਮੀਦ ਨਾਲ ਦੇਖਦੇ ਆ ਕਿ ਅੱਜ ਸਾਡੀ ਵਾਰੀ ਆਏਗੀ। ਜਨਮ ਤਰੀਕ ਟਾਈਮ ਤੇ ਤੁਸੀਂ ਆਪਣਾ ਦੱਸਿਆ ਕੋਈ ਨਹੀਂ, ਫਿਰ ਵੀ ਅੱਖਾਂ ਦੀ ਰੋਸ਼ਨੀ ਲਈ ਮੈਂ ਤੁਹਾਨੂੰ ਉਪਾਅ ਜ਼ਰੂਰ ਦੱਸੂੰਗੀ ਪ੍ਰੋਗਰਾਮ ਦੇ ਅਖੀਰ ਵਿੱਚ। ਜਿਸ ਦੀ ਵੀ ਨਿਗਾਹ ਘੱਟ ਹੈ ਉਹ, ਕਿਉਂਕਿ ਸ਼ਨੀ ਚੰਦਰ ਦੇਖੋ, ਕਾਲੀ ਅੱਖ, ਗੋਲ ਸਾਈਨ ਤੇ ਆਲੇ ਦੁਆਲੇ ਚਿੱਟਾ ਤੇ ਵਿੱਚ ਪਾਣੀ, ਤੇ ਇਹਦਾ ਮਤਲਬ ਸ਼ਨੀ ਚੰਦਰ ਸਾਡੀਆਂ ਅੱਖਾਂ ਦੇ ਕਾਰਕ ਮੰਨੇ ਜਾਂਦੇ ਆ ਤੇ ਉਸ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿੱਦਾਂ ਸ਼ੁਭ ਕਰ ਸਕਦੇ ਆ। ਠੀਕ ਹੈ, ਅੱਜ ਦਾ ਪੰਚਾਂਗ ਜਾਣਦੇ ਹਾਂ ਜੀ ਆਪਾਂ। ਗ੍ਰਹਿਾਂ ਦੀ ਸਥਿਤੀ ਦੇ ਮੁਤਾਬਕ 14 ਤਰੀਕ ਨੂੰ ਐਤਵਾਰ ਦਾ ਦਿਨ ਹੈ। ਵਿਸ਼ਾਖਾ ਸੌਰੀ ਚੱਲ ਰਿਹਾ ਜੀ ਚਿੱਤਰਾ ਨਕਸ਼ਤਰ, ਮੰਗਲ ਦਾ ਨਕਸ਼ਤਰ ਹੈ ਚਿੱਤਰਾ। ਰਾਤ ਨੂੰ 10:07 ਤੱਕ ਚੱਲੇਗਾ। ਚੰਦਰਮਾ ਤੁਲਾ ਰਾਸ਼ੀ ਵਿੱਚ ਸਵੇਰੇ 8:43 ਤੇ ਜਾਣਗੇ, ਜੋ ਕੰਨਿਆ ਰਾਸ਼ੀ ਵਿੱਚ ਚੱਲ ਰਹੇ ਸੀ। ਚੰਦਰ ਕੇਤੂ ਦੀ ਯੁਤੀ ਬਣੀ ਹੋਈ ਸੀ। ਠੀਕ ਹੈ, ਰਾਹੂ ਕਾਲ ਦਾ ਟਾਈਮ 4:30 ਤੋਂ ਲੈ ਕੇ 6 ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਜਾਣਦੇ ਹਾਂ ਰੀਜ਼ਨ। ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰ ਜਾਏਗਾ 8:45 ਤੋਂ ਬਾਅਦ 7ਵੇਂ ਸਥਾਨ ਵਿੱਚ, ਧਨ ਕੰਮ ਕਾਰ ਬਿਜ਼ਨਸ ਸ਼ੁਭ, ਪੈਸਾ ਸ਼ੁਭ, ਪੈਸਾ ਆ ਜਾਏਗਾ, ਕਿਤੋਂ ਨਾ ਕਿਤੋਂ ਅਚਾਨਕ ਧਨ ਦੀ ਪ੍ਰਾਪਤੀ ਹੋਏਗੀ, ਮਨ ਖੁਸ਼। ਵਿਦੇਸ਼ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਵਿਦੇਸ਼ ਤੋਂ ਤੁਸੀਂ ਤਾਂ ਉੱਥੋਂ ਵੀ ਪੈਸਾ ਕਮਾ ਸਕਦੇ ਹੋ, ਕੰਮਕਾਰ ਅੱਛਾ ਚੱਲੇਗਾ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਮੰਗਲ ਜੋ ਕਿ ਤੁਹਾਡੀ ਰਾਸ਼ੀ ਤੋਂ ਦੂਸਰੇ ਸਥਾਨ ਵਿੱਚ ਆ ਗਿਆ ਏ ਤਾਂ ਜੀਭ ਤੇ ਸ਼ਹਿਦ ਲਾਉਂਦੇ ਰਹੋ ਤੇ ਚੰਦਰ ਦੀ ਸ਼ੁਭਤਾ ਲਈ ਮਾਂ ਦੇ ਪੈਰੀਂ ਹੱਥ ਲਾਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਤਾਰੇ ਬ੍ਰਿਖ ਰਾਸ਼ੀ ਵਾਲਿਆਂ ਦੇ ਸੁਭਾਅ ਵਿੱਚ ਤੱਤਾਪਣ ਕਰਕੇ ਕੋਈ ਪਰੇਸ਼ਾਨੀ, ਕਿਸੇ ਚੀਜ਼ ਨੂੰ ਹਲਕੇ ਵਿੱਚ ਲੈਣ ਤੇ ਡਾਵਾਂਡੋਲ ਸਥਿਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਕਿਸੇ ਵੀ ਕੰਮ ਨੂੰ, ਕਿਸੇ ਵੀ ਚੀਜ਼ ਨੂੰ ਹਲਕੇ 'ਚ ਨਹੀਂ ਲੈਣਾ। ਕਿਤੇ ਜਾਣਾ ਹੈ ਤਾਂ ਟਾਈਮ ਤੇ, ਵਕਤ ਤੇ ਜਾਓ, ਵਕਤ ਤੇ ਪਹੁੰਚੋ ਤਾਂ ਕਿ ਤੁਹਾਨੂੰ ਤੁਹਾਡੇ ਸਿਤਾਰੇ ਸ਼ੁਭ ਫਲ ਦੇ ਸਕਣ। ਨਾਲ ਹੀ ਮੋਟਾਪੇ ਨੂੰ ਲੈ ਕੇ ਜੋ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲਗਾਤਾਰ ਕਰੋ, ਵਿੱਚ ਲੇਜ਼ੀਪਨ ਨਾ ਦਿਖਾਓ। ਚੰਦਰ ਜੋ ਹੈ ਤੁਹਾਡੇ 6ਵੇਂ ਸਥਾਨ ਵਿੱਚ ਹੈ, ਦੁੱਧ ਰਾਤ ਨੂੰ ਨਹੀਂ ਪੀਣਾ। ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਧਨ ਕੰਮ ਕਾਰ ਬਿਜ਼ਨਸ ਅੱਛਾ, ਪਰ ਸਿਰ 'ਚ ਥੋੜਾ ਦਰਦ ਰਹਿ ਸਕਦਾ ਹੈ। ਧੁੱਪੇ ਬਾਹਰ ਅਗਰ ਧੁੱਪ ਹੈ ਤਾਂ ਖਾਲੀ ਸਿਰ, ਨੰਗੇ ਸਿਰ ਨਾ ਜਾਓ, ਪਤਾਸੇ ਧਾਰਮਿਕ ਸਥਾਨ ਤੇ ਰੱਖੋ ਤਾਂ ਸਿਰ ਦਾ ਦਰਦ ਠੀਕ ਹੋ ਜਾਏਗਾ। ਅਗਰ ਫਿਰ ਵੀ ਪ੍ਰੋਬਲਮ ਹੋਵੇ ਤਾਂ ਗਾਂ ਨੂੰ ਗੁੜ ਖਿਲਾ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲੇ ਮਿੱਠੀ ਰੋਟੀ ਬਣਾ ਕੇ ਪੰਛੀਆਂ ਨੂੰ ਪਾ ਦਿਓ। ਬੁੱਧ ਸ਼ੁੱਕਰ ਦੀ ਯੁਤੀ ਲਗਨ ਵਿੱਚ ਬੈਠ ਕੇ ਸ਼ੁਭ ਫਲ ਦੇ ਜਾਏਗੀ। ਚੰਗਾ ਹੋਇਆ ਚੰਦਰ ਕੇਤੂ ਦਾ ਗ੍ਰਹਿਣ ਯੋਗ ਟੁੱਟਿਆ ਤੇ ਮੰਗਲ ਦਾ ਨਕਸ਼ਤਰ।
ਵਿੱਚ ਮੰਗਲ ਤੁਹਾਡਾ ਮਿੱਤਰ ਹੈ ਤਾਂ ਰੈੱਡ ਕਲਰ ਜਾਂ ਪਿੰਕ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲਓ, ਅੱਛਾ ਹੋ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਯਾਤਰਾ ਸ਼ੁਭਕਾਰੀ ਰਹੇਗੀ, ਛੋਟੀ ਜਾਂ ਵੱਡੀ ਦੋਨੋਂ ਹੀ ਵਧੀਆ। ਕਿਸੇ ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ ਮਨ ਨੂੰ ਤਸੱਲੀ ਚੰਗੀ ਦੇਵੇਗਾ। ਤੇ ਨਾਲ ਹੀ ਸਿੰਘ ਰਾਸ਼ੀ ਵਾਲਿਆਂ ਨੇ ਆਪਣੇ ਭੈਣ ਭਾਈ ਦੀ ਮਦਦ ਜ਼ਰੂਰ ਕਰਨੀ ਹੈ। ਅਗਰ ਕੋਈ ਮੰਗ ਰਿਹਾ ਤਾਂ ਸਰਕਲ ਵਿੱਚ ਵੀ ਮਦਦ ਜ਼ਰੂਰ ਕਰੋ, ਪਰ ਵਾਹਨ ਧਿਆਨ ਨਾਲ ਹੀ ਚਲਾਓ, ਰਾਹੂ ਅੱਠਵੇਂ ਨੁਕਸਾਨ ਕਰ ਸਕਦਾ। ਵਰਗੋ ਕੰਨਿਆ ਰਾਸ਼ੀ ਵਾਲੇ ਸਿਤਾਰੇ ਦੁਪਹਿਰ ਤੋਂ ਬਾਅਦ, ਦੁਪਹਿਰ ਤੋਂ ਨਹੀਂ 9 ਵਜੇ ਤੋਂ ਬਾਅਦ ਹੀ ਆਪਾਂ ਕਹਿ ਸਕਦੇ ਹਾਂ ਸ਼ੁਭ ਹੋ ਜਾਣਗੇ। ਕੰਮਕਾਰ ਅੱਛਾ, ਇਮੋਸ਼ਨਲ ਜਿਹੜੇ ਹੋ ਰਹੇ ਹੋ, ਰਿਸ਼ਤਿਆਂ ਨੂੰ ਸੰਭਾਲਣ ਲਈ ਕੋਸ਼ਿਸ਼ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਚੰਗਾ ਫਾਇਦਾ ਤੇ ਚੰਗਾ ਫਲ ਮਿਲ ਜਾਏਗਾ। ਦੁੱਧ ਸਵੇਰ ਤੋਂ ਮੱਥੇ ਤੇ ਲਾ ਦੇਣਾ ਹੈ ਤੇ ਨਾਲ ਦਹੀਂ ਖਾ ਕੇ ਹਰ ਕੰਮ ਕਰਨਾ ਹੈ ਤਾਂ ਦਿਨ ਵਧੀਆ ਜਾ ਸਕਦਾ ਹੈ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੁਪਹਿਰ ਤੋਂ ਬਾਅਦ ਸਿਹਤ ਥੋੜੀ ਖਰਾਬ ਹੋ ਸਕਦੀ ਹੈ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਬਿਜ਼ਨਸ ਕੰਮਕਾਰ ਠੀਕ ਠਾਕ ਹੈ, ਪਲੈਨਿੰਗ ਅੱਛੀ ਰਹੇਗੀ। ਬਾਹਰ ਖਾਣਾ ਖਾਣ ਦਾ ਪ੍ਰੋਗਰਾਮ ਵੀ ਬਣ ਸਕਦਾ ਹੈ। ਜਿੱਦੀ ਬਣ ਕੇ ਅੜ ਕੇ ਤੇ ਆਪਣੀ ਹੋਈ ਜਿੱਦ ਪਕਾ ਕੇ ਘਰ ਵਿੱਚ ਤੁਸੀਂ ਵਾਤਾਵਰਨ ਖਰਾਬ ਕਰ ਰਹੇ ਹੋ ਤਾਂ ਥੋੜਾ ਜਿੱਦੀ ਨਹੀਂ ਬਣਨਾ, ਕੱਚ ਦਾ ਗਲਾਸ ਨਹੀਂ ਵਰਤਣਾ ਤਾਂ ਦਿਨ ਅੱਛਾ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਤਕਰੀਬਨ ਤਕਰੀਬਨ ਠੀਕ। ਮੰਗਲ ਦਾ ਨਕਸ਼ਤਰ ਸ਼ੁਭ। ਆਪਣੇ ਲਈ ਸੋਚਣਾ, ਆਪਣੇ ਬਾਰੇ ਸੋਚਣਾ ਤੇ ਆਪਣੇ ਲਈ ਯਤਨ ਕਰਨੇ ਸ਼ੁਭਤਾ ਹੀ ਦੇਣਗੇ। ਸ਼ਾਪਿੰਗ ਵੱਲ ਕੁਝ ਜ਼ਿਆਦਾ ਹੀ ਧਿਆਨ ਰਹੇਗਾ। ਵਿਰੋਧੀ ਦਬੇ ਹੋਏ ਨੇ, ਕੌਨਫੀਡੈਂਸ ਵਾਧੂ ਹੈ, ਪੜ੍ਹਾਈ 'ਚ ਵੀ ਮਨ ਲੱਗੇਗਾ। ਕੋਈ ਉਪਾਅ ਤੁਹਾਨੂੰ ਵੀ ਕਰਨਾ ਨਹੀਂ ਚਾਹੀਦਾ, ਪਰ ਥੋੜਾ ਖਰਚਿਆਂ ਤੇ ਕੰਟਰੋਲ ਕਰਕੇ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਗੁੱਸਾ ਕਾਫੀ ਦਿਨਾਂ ਤੋਂ ਦੱਸ ਰਹੇ ਆ, ਕਾਫੀ ਆ ਰਿਹਾ ਤੇ ਨਾਲ ਧਨੂ ਰਾਸ਼ੀ ਵਾਲਿਆਂ ਦੇ ਇਨਕਮ ਸਥਾਨ ਵਿੱਚ ਚੰਦਰ ਜਾਏਗਾ। ਮੰਗਲ ਦਾ ਨਕਸ਼ਤਰ ਥੋੜਾ ਖੱਜਲ ਖਵਾਰ ਹੋਣ ਤੋਂ ਬਾਅਦ ਹੀ ਸਫਲਤਾ ਮਿਲੇਗੀ। ਕਿਸੇ ਵੀ ਕੰਮ ਨੂੰ ਹਲਕੇ ਵਿੱਚ ਲੈਣਾ ਕੰਮ ਦਾ ਨੁਕਸਾਨ ਕਰਵਾ ਸਕਦਾ ਹੈ। ਮੀਟਿੰਗ ਅਗਰ ਕਿਸੇ ਨਾਲ ਅਗਲੇ ਹਫਤੇ ਦੀ ਪਲੈਨਿੰਗ ਕਰਕੇ ਚੱਲ ਰਹੇ ਹੋ ਤਾਂ ਵਧੀਆ। ਰਸੋਈ 'ਚ ਬੈਠ ਕੇ ਖਾਣਾ ਖਾਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ 10ਵੇਂ ਚੰਦਰ ਜਾਏਗਾ। ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਮਿਲ ਸਕਦਾ ਹੈ ਜਾਂ ਚਲਾਨ ਕੱਟਿਆ ਜਾ ਸਕਦਾ ਹੈ, ਤਾਂ ਆਰਾਮ ਨਾਲ ਵਾਹਨ ਚਲਾਉਣਾ ਤੁਸੀਂ ਤੇ ਪਰਿਵਾਰ ਵਿੱਚ ਬੈਠ ਕੇ ਸਲਾਹ ਕਰਨੀ ਹੈ। ਮੋਬਾਈਲ ਤੋਂ ਥੋੜੀ ਦੂਰੀ ਬਣਾ ਕੇ ਰੱਖਣੀ ਹੈ। ਕੁੱਤੇ ਨੂੰ ਰੋਟੀ ਜ਼ਰੂਰ ਪਾਉਣੀ ਹੈ, ਹਲਕਾ ਜਿਹਾ ਮਲਾਈ ਜਾਂ ਦੁੱਧ ਲਾ ਕੇ। ਮੰਗਲ ਨੂੰ ਸ਼ੁਭ ਕਰਨ ਦੇ ਲਈ ਪਤਾਸੇ ਦਾ ਸੇਵਨ ਕਰੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਦਰ ਕੇਤੂ ਰਹੇਗਾ ਨੌਵੇਂ ਸਥਾਨ ਵਿੱਚ। ਧਾਰਮਿਕ ਕੰਮਾਂ ਵਿੱਚ ਰੁਚੀ ਵਧੇਗੀ ਤੇ ਨਾਲ ਯਾਤਰਾ ਠੀਕ ਠਾਕ ਰਹੇਗੀ। ਵਿਦੇਸ਼ ਵੱਲੋਂ ਚੰਗੀ ਖਬਰ ਸੁਣਨ ਨੂੰ ਮਿਲੇਗੀ। ਸ਼ਨੀ ਲਗਨ ਵਿੱਚ ਹੈ ਤੇ ਸ਼ਨੀ ਚੰਦਰ ਦੀ ਜੋ 6ਵੀਂ 8ਵੀਂ ਦ੍ਰਿਸ਼ਟੀ ਸੀ ਉਹ ਟੁੱਟੀ, ਜਿਸ ਕਰਕੇ ਚੰਦਰ ਨੇ ਨੌਵੇਂ ਜਾ ਕੇ ਤੁਹਾਨੂੰ ਕਾਫੀ ਅੱਛੇ ਰਸਤੇ ਦਿੱਤੇ। ਪਰ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਕੀਤਾ ਕੀ ਕਰਾਏਗਾ? ਧੋਖਾ ਦਵਾ ਦੇਗਾ।
ਬਚ ਕੇ ਚੱਲੋ। ਪਾਈਸੇਜ਼ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਥੋੜੇ ਸੰਭਲ ਕੇ ਚੱਲਣ ਵਾਲੇ ਤੁਹਾਡੇ ਵੀ ਰਹਿਣਗੇ। ਯਾਤਰਾ ਟਾਲ ਦੇਣੀ ਚਾਹੀਦੀ ਆ। ਮਨ ਥੋੜਾ ਜਿਹਾ ਉਦਾਸ ਕਿਸੇ ਨਾ ਕਿਸੇ ਚੀਜ਼ ਗੱਲ ਨੂੰ ਲੈ ਕੇ ਹੋ ਸਕਦਾ। ਮੰਗਲ ਦੀ ਸਥਿਤੀ ਅੱਛੀ ਹੈ, ਤੁਹਾਡਾ ਮਿੱਤਰ ਹੈ। ਬੁੱਧ ਸ਼ੁੱਕਰ ਵੀ ਸੋਚ ਸਥਾਨ ਵਿੱਚ ਨੇ, ਭਾਵੇਂ ਮਿੱਤਰ ਨਹੀਂ ਪਰ ਫਿਰ ਵੀ ਸੋਚ ਅੱਛੀ ਦਿੱਤੀ ਹੈ। ਪਰ ਕੀ ਹੈ ਕਿ ਜੋ ਤੁਸੀਂ ਸੋਚ ਰਹੇ ਹੋ, ਜਿਸ ਤਰ੍ਹਾਂ ਪਲੈਨਿੰਗ ਕਰ ਰਹੇ ਹੋ, ਉਸ ਮੁਤਾਬਕ ਚੀਜ਼ਾਂ ਨਹੀਂ ਹੋ ਰਹੀਆਂ। ਇਹ ਤੁਹਾਨੂੰ ਥੋੜੀ ਇਰੀਟੇਟ ਕਰਨਗੀਆਂ ਚੀਜ਼ਾਂ। ਪਰ ਕਿਉਂਕਿ ਚੰਦਰਮਾ ਜੋ ਹੈ ਤੁਹਾਡੇ 8ਵੇਂ ਸਥਾਨ ਵਿੱਚ ਜਾ ਰਿਹਾ, ਭਾਵੇਂ ਮੰਗਲ ਦਾ ਨਕਸ਼ਤਰ ਮਿੱਤਰ ਹੀ ਹੈ, ਉਧਾਰ ਦੇਣ ਤੇ ਉਧਾਰ ਲੈਣ ਤੋਂ ਬਚੋ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਦਿਨ ਨੂੰ ਵੀ ਸਹੀ ਕਰ ਸਕਦੇ ਹਾਂ, ਠੀਕ ਹੈ। ਅੱਖਾਂ ਦੀ ਪ੍ਰੋਬਲਮ ਬਾਰੇ ਕਿਸੇ ਨੇ ਪੁੱਛਿਆ, ਉਹਨਾਂ ਨੇ ਜਨਮ ਤਰੀਕ ਤਾਂ ਨਹੀਂ ਦੱਸੀ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੱਖਾਂ ਦੀ ਰੋਸ਼ਨੀ ਬਹੁਤ ਘੱਟ ਹੈ, ਬਹੁਤ ਪਰੇਸ਼ਾਨ ਆ ਜੀ। ਸੁਣੋ, ਅੱਖਾਂ ਦਾ ਕਾਰਕ ਚੰਦਰ ਸ਼ਨੀ ਮੰਨਿਆ ਜਾਂਦਾ ਹੈ। ਕਿਸੇ ਨਾ ਕਿਸੇ ਦੀ ਜਨਮ ਪੱਤਰੀ ਵਿੱਚ ਤੁਹਾਡੇ ਪਰਿਵਾਰ ਵਿੱਚ ਸ਼ਨੀ ਚੰਦਰ ਦੀ ਯੁਤੀ ਹੋਵੇਗੀ ਤੇ ਸ਼ਨੀ ਦੀ ਦਿਸ਼ਾ ਯਾਨੀ ਕਿ ਪੱਛਮ ਦਿਸ਼ਾ ਵਿੱਚ ਤੁਹਾਡੇ ਬਰਾਊਨ ਕਲਰ ਜਾਂ ਗ੍ਰੀਨ ਕਲਰ ਹੋਵੇਗਾ, ਜਾਂ ਤੁਹਾਡੇ ਪੱਛਮ ਦਿਸ਼ਾ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਕਿ ਔਰੇਂਜ ਰੈੱਡ ਯਾਨੀ ਕਿ ਮੰਗਲ ਦਾ ਕਲਰ। ਤਾਂ ਮੰਗਲ ਜੋ ਹੈ ਸ਼ਨੀ ਨੂੰ ਖਰਾਬ ਕਰ ਜਾਂਦਾ ਹੈ। ਚੰਦਰ ਪਾਣੀ ਦਾ ਖਰਾਬ ਹੋਣਾ ਵੀ, ਜਿੱਦਾਂ ਜੇ ਕੋਈ ਤੇ ਮੋਟਰ ਲੱਗੀ ਹੈ, ਨਾਲ ਹੀ ਕਿਤੇ ਟੋਇਲਟ ਸੀਟ ਰੱਖੀ ਹੋਵੇ, ਕੋਈ ਵਾਸ਼ਰੂਮ ਬਣਾਇਆ ਹੋਵੇ, ਜਾਂ ਜਿੱਥੇ ਟੂਟੀ ਲੱਗੀ ਹੋਈ ਹੈ, ਟੂਟੀਆਂ ਹੁਣ ਵਾਸ਼ਰੂਮ 'ਚ ਵੀ ਲੱਗੀਆਂ ਹੁੰਦੀਆਂ, ਜਿੱਦਾਂ ਮੇਨ ਸੋਰਸਸ ਜਿਹਨੂੰ ਆਪਾਂ ਨਲਕਾ ਕਹਿ ਦਿੰਦੇ ਹਾਂ, ਮੋਟਰ ਕਹਿ ਦਿੰਦੇ ਹਾਂ, ਉਸ ਦੇ ਨਾਲ ਟੋਇਲਟ ਬਣੀ ਹੋਵੇ, ਜਾਂ ਜਿੱਥੋਂ ਪਾਣੀ ਨਿਕਲ ਰਿਹਾ ਉੱਥੇ ਟੋਇਲਟ ਦਾ ਟੋਆ ਵਗੈਰਾ ਬਣਿਆ ਹੋਵੇ, ਤਾਂ ਵੀ ਅੱਖਾਂ ਦੀ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ। ਤਾਂ ਕੋਸ਼ਿਸ਼ ਕੀ ਕਰਨੀ ਹੈ, ਤੁਸੀਂ ਇਹ ਚੀਜ਼ਾਂ ਚੈੱਕ ਕਰਨੀਆਂ ਨੇ। ਅਗਰ ਇੱਦਾਂ ਦੀ ਕੋਈ ਪ੍ਰੋਬਲਮ ਹੈ ਤਾਂ ਉਸ ਜਗ੍ਹਾ 'ਤੇ ਤੁਸੀਂ ਨਮਕ ਰੱਖ ਦੇਣਾ ਹੈ। ਹਰ ਰੋਜ਼ ਲਗਾਤਾਰ ਕੱਚੀ ਲੱਸੀ ਦੇ ਛਿੱਟੇ ਦੇਣੇ ਆ। ਇੱਕ ਉਪਾਅ ਸੁਣੋ, ਕੀ ਕਰਨਾ ਤੁਸੀਂ ਪੂਰਨਮਾਸ਼ੀ ਵਾਲੇ ਦਿਨ, ਪੂਰਨਮਾਸ਼ੀ ਆ ਰਹੀ ਹੈ, ਹੁਣ ਆਊਗੀ, ਤਾਂ ਪੂਰਨਮਾਸ਼ੀ 'ਤੇ ਤੁਸੀਂ ਰਾਤ ਨੂੰ ਪਾਣੀ ਪੂਰੀ ਰਾਤ, ਜਦੋਂ ਤੋਂ ਪੂਰਨਮਾਸ਼ੀ ਦਾ ਪੱਖ ਸ਼ੁਰੂ ਹੋ ਜਾਵੇ ਉਦੋਂ ਤੋਂ ਇੱਕ ਸਾਈਡ 'ਤੇ ਕਿਸੇ ਵੀ ਬਰਤਨ ਵਿੱਚ ਪਾ ਕੇ, ਅਗਰ ਤੁਸੀਂ ਪਿੱਤਲ ਦੇ ਬਰਤਨ ਵਿੱਚ ਰੱਖਦੇ ਹੋ ਤਾਂ ਵਧੀਆ, ਚਾਂਦੀ ਦੇ 'ਚ ਰੱਖਦੇ ਹੋ ਉਦੋਂ ਵੀ ਵਧੀਆ, ਕੱਚ ਦੇ 'ਚ ਨਾ ਰੱਖਿਓ ਤੇ ਬਾਕੀ ਸਟੀਲ ਦੇ ਵਿੱਚ ਵੀ ਰੱਖ ਸਕਦੇ ਹੋ, ਕੋਈ ਵਹਿਮ ਨਹੀਂ ਹੈ। ਕੋਈ ਬਾਲਟੀ, ਪਤੀਲਾ ਜਾਂ ਕਿਸੇ ਕਿਸੇ ਬੜੇ ਬਰਤਨ ਦੇ ਵਿੱਚ ਭਰ ਕੇ ਪਾਣੀ ਰੱਖ ਦੇਣਾ ਹੈ। ਉਹ ਪਾਣੀ ਤੁਸੀਂ ਪੂਰੀ ਰਾਤ ਜਦੋਂ ਤੱਕ ਪੂਰਨਮਾਸ਼ੀ ਦਾ ਪੱਖ ਹੈ ਉਦੋਂ ਤੱਕ ਰੱਖਣਾ ਹੈ, ਉਸਨੂੰ ਚੰਦਰਮਾ ਦੀ ਪੂਰੀ ਐਨਰਜੀ ਲੈਣੀ ਹੈ ਤੇ ਉਹ ਪਾਣੀ ਤੁਸੀਂ ਪੂਰਾ ਮਹੀਨਾ ਪੀਣਾ ਹੈ। ਉਹ ਐਨਰਜੀ ਤੁਹਾਨੂੰ ਚੰਦਰ ਦੀ ਰੌਸ਼ਨੀ ਤੁਹਾਡੀ ਨਿਗਾਹ ਲਈ ਕਹਿੰਦੇ ਆ ਸ਼ੁਭ ਫਲ ਦਿੰਦੀ ਹੈ, ਸੱਚਾਈ ਹੈ ਇਹ। ਬਾਕੀ ਤੁਸੀਂ ਕਰਕੇ ਦੇਖੋ, ਪੂਰਾ ਮਹੀਨਾ ਪਾਣੀ ਪੀਓ, ਅਗਲੀ ਵਾਰ ਫਿਰ ਰੱਖ ਲਿਓ, ਉਸ ਤੋਂ ਬਾਅਦ ਫਿਰ ਤੁਹਾਨੂੰ ਰਿਲੈਕਸ ਮਿਲੇਗੀ। ਨਾਲ ਕੱਚੀ ਲੱਸੀ ਦੇ ਛਿੱਟੇ ਅੱਖਾਂ ਵਿੱਚ ਮਾਰਿਆ ਕਰੋ, ਚੰਦਰ ਸਹੀ ਕਰਿਆ ਕਰੋ। ਨਾਰੀਅਲ ਕਦੇ ਕਦੇ, ਨਾਰੀਅਲ ਵੀ ਸ਼ਨੀ ਚੰਦਰ ਦਾ ਮੰਨਿਆ ਜਾਂਦਾ ਹੈ, ਉੱਪਰ ਚੀ ਸਖਤ ਦੇ ਵਿੱਚ ਪਾਣੀ, ਤਾਂ ਉਹ ਵੀ ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ ਆਪਣੇ ਤੋਂ ਵਾਰ ਕੇ ਜਲ ਪ੍ਰਵਾਹ ਕਰਨਾ ਸ਼ੁਰੂ ਕਰ ਦਿਓ, ਬਹੁਤ ਅੱਛਾ ਹੋ ਜਾਏਗਾ ਤੇ ਜੋ ਤੁਹਾਡੀ ਪਰੇਸ਼ਾਨੀ ਹੈ ਉਹ ਕਾਫੀ ਘੱਟ ਜਾਏਗੀ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।